ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸਿਰ ਤੇ ਭੂਤ ਇੰਨਾ ਕੁ ਸਵਾਰ ਸੀ ਕਿ ਅਸਲੀ ਤੇ ਨਕਲੀ ਦਾ ਪਤਾ ਹੀ ਨਹੀਂ ਲੱਗ ਪਾਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਧਾਰਨਾ ਪੁਲਿਸ ਨੂੰ ਲੈ ਕੇ ਇਹ ਬਣੀ ਰਹਿੰਦੀ ਹੈ ਕਿ ਸ਼ਾਇਦ ਪੈਸੇ ਦੇ ਕੇ ਭਰਤੀ ਹੋ ਜਾਂਗੇ, ਕਿਉਂਕਿ ਸਾਡੇ ਨੌਜਵਾਨਾਂ ਦੇ ਦਿਮਾਗ ਦੇ ਵਿੱਚੋਂ ਉਹ ਗੱਲ ਅਜੇ ਵੀ ਨਿਕਲ ਨਹੀਂ ਰਹੀ। ਭਾਵੇਂ ਜਿਹੜੀ ਮਰਜ਼ੀ ਸਟੇਟ ਦੀ ਅਸੀਂ ਗੱਲ ਕਰ ਲਈਏ, ਭਾਵੇਂ ਪੰਜਾਬ ਹੋਵੇ, ਭਾਵੇਂ ਰਾਜਸਥਾਨ ਹੋਵੇ, ਭਾਵੇਂ ਯੂਪੀ ਬਿਹਾਰ ਹੋਵੇ, ਭਾਵੇਂ ਜਿਹੜੀ ਮਰਜ਼ੀ ਸਟੇਟ ਹੋਵੇ, ਆ ਇੱਕੋ ਮਾਈਂਡਸੈਟ ਸਾਡੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਬੈਠ ਗਿਆ ਕਿ ਪੈਸੇ ਦੇ ਕੇ ਭਰਤੀ ਹੋ ਜਾਂਗੇ, ਰਿਸ਼ਵਤ ਦੇ ਕੇ ਭਰਤੀ ਹੋ ਜਾਂਗੇ। ਤਾਂ ਅਜਿਹਾ ਹੀ ਮਾਮਲਾ ਤੁਹਾਨੂੰ ਇੱਕ ਦੱਸਣ ਜਾ ਰਹੇ ਹਾਂ, ਪੂਰਾ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਕਰੀਬਨ ਦੋ ਲੱਖ ਰੁਪਏ ਦੇ ਵਿੱਚ ਇੱਕ ਨੌਜਵਾਨ ਜਿਹੜਾ ਆ ਉਹ ਆਈਪੀਐਸ ਅਧਿਕਾਰੀ ਬਣ ਗਿਆ। ਜੀ ਹਾਂ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈ, ਦੋ ਲੱਖ ਰੁਪਏ ਦੇ ਵਿੱਚ ਹੀ ਆਈਪੀਐਸ ਅਧਿਕਾਰੀ ਬਣ ਗਿਆ। ਜਦੋਂ ਆਸ-ਪਾਸ ਲੋਕਾਂ ਨੂੰ ਪਤਾ ਲੱਗਾ, ਘਰ ਵਾਲਿਆਂ ਨੂੰ ਪਤਾ ਲੱਗਾ, ਤਾਂ ਘਰ ਵਾਲਿਆਂ ਨੂੰ ਆਪ ਯਕੀਨ ਨਹੀਂ ਆਇਆ ਕਿ ਭਾਈ ਦੋ ਲੱਖ ਰੁਪਏ ਦੇ ਵਿੱਚ ਰਾਤੋਂ ਰਾਤ ਸਾਡਾ ਮੁੰਡਾ ਆਈਪੀਐਸ ਕਿਵੇਂ ਬਣ ਸਕਦਾ ਹੈ। ਇਸ ਗੱਲ ਦੇ ਉੱਪਰ ਧਿਆਨ ਜ਼ਰੂਰ ਦੇ ਦਿਓ ਇੱਕ ਵਾਰੀ ਕਿ ਕਿਵੇਂ ਇਹ ਫਰਾਡ ਜਿਹੜਾ ਆ ਉਹ ਅਜੇ ਵੀ ਚੱਲ ਰਿਹਾ। ਬਹੁਤ ਸਾਰੇ ਲੋਕ ਕਹਿੰਦੇ ਨੇ, ਬਹੁਤ ਸਾਰੀਆਂ ਸੂਬਾ ਸਰਕਾਰਾਂ ਇਹ ਦਾਅਵਾ ਕਰਦੀਆਂ ਨੇ ਕਿ ਨਹੀਂ ਭਾਈ ਹੁਣ ਇਦਾਂ ਦਾ ਫਰਾਡ ਨਹੀਂ ਹੁੰਦਾ, ਪਰ ਆਹ ਦੇਖੋ ਤੁਸੀਂ ਇੱਕ ਤਾਜ਼ਾ ਫਰਾਡ ਜਿਹੜਾ ਆ ਉਹ ਸਾਹਮਣੇ ਆਇਆ। ਦਰਅਸਲ ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਨੌਜਵਾਨ ਨੂੰ ਝਾਂਸਾ ਦਿੱਤਾ ਗਿਆ ਸੀ ਇੱਕ ਬੰਦੇ ਦੇ ਵੱਲੋਂ ਕਿ ਤੈਨੂੰ ਮੈਂ ਪੁਲਿਸ ਦੇ ਵਿੱਚ ਭਰਤੀ ਕਰਵਾ ਦਿਆਂਗਾ, ਪੁਲਿਸ ਦੇ ਵਿੱਚ ਨੌਕਰੀ ਦਵਾ ਦਿਆਂਗਾ। ਤਾਂ ਉਹ ਨੌਜਵਾਨ ਜਿਹੜਾ ਭੋਲਾ ਭਾਲਾ, ਜਿਹਨੂੰ ਜਨੂਨ ਹੋਣਾ ਹੈ ਪੁਲਿਸ ਦੇ ਵਿੱਚ ਜਾਣ ਦਾ, ਸਰਕਾਰੀ ਨੌਕਰੀ ਕਰਨ ਦਾ, ਕਿਉਂਕਿ ਜਦੋਂ ਨੌਜਵਾਨ ਹੁੰਦਾ ਹੈ ਤਾਂ ਉਹਨੂੰ ਚਾਹ ਹੁੰਦੀ ਹੈ ਕਿ ਚੱਲ ਯਾਰ ਥੋੜ੍ਹੇ ਜਿਹੇ ਪੈਸੇ ਦੇ ਕੇ ਜੇ ਮੈਂ ਸਰਕਾਰੀ ਨੌਕਰੀ ਲੱਗ ਵੀ ਸਕਦਾ ਤਾਂ ਲੱਗ ਜਾਂਦਾ, ਕਿਉਂਕਿ ਇੱਕ ਧਾਰਨਾ ਬਣੀ ਹੁੰਦੀ ਹੈ। ਤਾਂ ਉਹਨੇ ਵੀ ਇੰਝ ਹੀ ਕੀਤਾ, ਉਹਨੇ ਦੋ ਲੱਖ ਤੀਹ ਹਜ਼ਾਰ ਰੁਪਈਆ ਜਿਹੜਾ ਆ, ਜਿਸ ਦਾ ਨਾਮ ਸੀ ਮਿਥਲੇਸ਼ ਮਾਂਝੀ, ਇਹ ਉਹ ਨੌਜਵਾਨ ਹੈ ਜਿਹੜਾ ਕਿ ਭਰਤੀ ਹੋਇਆ ਔਰ ਜਿੰਨੇ ਭਰਤੀ ਕਰਵਾਇਆ ਉਹਦਾ ਨਾਮ ਹੈ ਮਨੋਜ। ਦੋ ਲੱਖ ਤੀਹ ਹਜ਼ਾਰ ਰੁਪਈਆ ਮਨੋਜ ਨੇ ਲੈ ਲਿਆ ਔਰ ਮਿਥਲੇਸ਼ ਨੂੰ ਰਾਤੋਂ ਰਾਤ ਨਕਲੀ ਵਰਦੀ ਆਈਪੀਐਸ ਦੀ ਸਮਾ ਦਿੱਤੀ। ਜੀ ਹਾਂ, ਮੋਢਿਆਂ ਦੇ ਉੱਪਰ ਤਿੰਨ ਤਿੰਨ ਸਟਾਰ ਲੱਗੇ ਹੋਏ ਨੇ, ਉਹ ਵਰਦੀ ਸਮਾ ਕੇ ਤੇ ਮਿਥਲੇਸ਼ ਦੇ ਗਲ ਪਵਾ ਦਿੱਤੀ ਕਿ ਲੈ ਭਾਈ ਤੂੰ ਭਰਤੀ ਹੋ ਗਿਆ ਤੇ ਤੈਨੂੰ ਹੁਣ ਥਾਣੇ ਦੇ ਵਿੱਚੋਂ ਜੁਆਇਨਿੰਗ ਦਾ ਫੋਨ ਆ ਜਾਏਗਾ। ਫਿਰ ਕੀ ਹੋਇਆ, ਮਿਥਲੇਸ਼ ਨੂੰ ਚਾਅ ਇੰਨਾ ਸੀ ਕਿ ਦੋ ਲੱਖ ਤੀਹ ਹਜ਼ਾਰ ਦੇ ਵਿੱਚ ਯਾਰ ਮੈਂ ਆਈਪੀਐਸ ਬਣ ਗਿਆ, ਹੋਰ ਮੈਨੂੰ ਕੀ ਚਾਹੀਦਾ। ਇੱਥੇ ਨੌਜਵਾਨ ਮੁੰਡੇ ਕੁੜੀਆਂ ਸਾਲਾਂ ਬੱਧੀ ਮਿਹਨਤ ਕਰਦੇ ਨੇ, ਸਾਲਾਂ ਬੱਧੀ ਟੈਸਟ ਕਲੀਅਰ ਕਰਨ ਦੀਆਂ ਇੱਥੇ ਪਲੈਨਿੰਗਾਂ ਚੱਲਦੀਆਂ ਨੇ, ਉਹ ਆਈਪੀਐਸ ਨਹੀਂ ਬਣਦੇ ਤਾਂ ਮੈਂ ਤਾਂ ਫੇਰ ਦੋ ਲੱਖ ਤੀਹ ਹਜ਼ਾਰ ਰੁਪਈਆ ਦੇ ਕੇ ਤੇ ਰਾਤੋਂ ਰਾਤ ਆਈਪੀਐਸ ਬਣ ਗਿਆ। ਤਾਂ ਜਿਹੜਾ ਠੱਗ ਸੀ, ਜਿਹੜਾ ਮਨੋਜ ਜਿਹਨੇ ਭਰਤੀ ਕਰਵਾਇਆ, ਉਹਨੇ ਨਕਲੀ ਵਰਦੀ ਸਮਾ ਕੇ ਤੇ ਮਿਥਲੇਸ਼ ਦੇ ਗਲ ਪਵਾਤੀ। ਤਾਂ ਮਿਥਲੇਸ਼ ਘਰੇ ਚਲੇ ਗਿਆ, ਕਹਿੰਦਾ ਮਾਂ ਮੈਂ ਦੇਖ ਭਰਤੀ ਹੋ ਗਿਆ। ਤਾਂ ਜਦੋਂ ਮਾਂ ਨੇ ਦੇਖਿਆ ਤਾਂ ਮਾਂ ਵੀ ਖੁਸ਼ ਹੈ ਕਿ ਸ਼ਾਇਦ ਵਾਕਿਆ ਭਰਤੀ ਹੋ ਗਿਆ ਹੋਣਾ।
ਪਰ ਜਦੋਂ ਇਹ ਪੂਰਾ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ ਤਾਂ ਪੁਲਿਸ ਨੇ ਮਿਥਲੇਸ਼ ਨੂੰ ਗ੍ਰਿਫਤਾਰ ਕਰ ਲਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਦੇ ਵਿੱਚ ਇਹ ਪੂਰੀ ਫਰਾਡਬਾਜ਼ੀ ਦਾ ਪਤਾ ਲੱਗਾ ਹੈ ਕਿ ਕਿਵੇਂ ਮਿਥਲੇਸ਼ ਨੇ ਝਾਂਸੇ ਦੇ ਵਿੱਚ ਆਣ ਕੇ ਕਿਸੇ ਨੂੰ ਪੈਸੇ ਦਿੱਤੇ ਔਰ ਆਪਣੀ ਮਾਂ ਤੋਂ ਵੀ ਪੈਸੇ ਲਏ, ਆਪਣੇ ਮਾਮੇ ਤੋਂ ਵੀ ਕਰਜ਼ਾ ਲੈ ਲਿਆ। ਤਾਂ ਕਰਜ਼ਾ ਲੈ ਕੇ ਉਹਨੇ ਪੈਸੇ ਦਿੱਤੇ ਔਰ ਪੈਸੇ ਵੀ ਉਹ ਦਿੱਤੇ ਜਿੱਤੇ ਵਿੱਚ ਨਕਲੀ ਤੌਰ ਤੇ ਉਹਨੂੰ ਭਰਤੀ ਕਰਵਾਇਆ ਗਿਆ ਸੀ। ਤਾਂ ਇਹ ਦੇਖੋ ਤਸਵੀਰਾਂ, ਹੁਣ ਪੁਲਿਸ ਨੇ ਹਿਰਾਸਤ ਦੇ ਵਿੱਚ ਜਦੋਂ ਮਿਥਲੇਸ਼ ਨੂੰ ਲਿਆ ਤਾਂ ਮਿਥਲੇਸ਼ ਨੇ ਕੱਲੀ ਕੱਲੀ ਗੱਲ ਜਿਹੜੀ ਹੈ ਉਹ ਪੁਲਿਸ ਦੇ ਸਾਹਮਣੇ ਖੋਲ ਕੇ ਰੱਖ ਦਿੱਤੀ ਹੈ। ਹਾਲਾਂਕਿ ਹੁਣ ਸਟਾਰ ਵਗੈਰਾ ਲਾਏ ਜਾ ਰਹੇ ਹੈ ਔਰ ਪਤਾ ਨਹੀਂ ਲੱਗ ਰਿਹਾ ਕਿ ਅਸਲੀ ਹੈ ਕਿ ਨਕਲੀ ਹੈ। ਜੇ ਕੋਈ ਉੱਦਾਂ ਬੰਦਾ ਦੇਖੇਗਾ ਤੇ ਸ਼ਾਇਦ ਉਹਨੂੰ ਲੱਗੇਗਾ ਕਿ ਨਕਲੀ ਹੈ ਜਾਂ ਫਿਰ ਅਸਲੀ ਹੈ। ਤਾਂ ਇਹ ਤਸਵੀਰ ਦੇਖੋ, ਇੰਜ ਸਾਡੇ ਨੌਜਵਾਨ ਜਿਹੜੇ ਆ ਭੋਲੇ ਭਾਲੇ ਉਹ ਗੁੰਮਰਾਹ ਹੁੰਦੇ ਆ, ਜਿਨ੍ਹਾਂ ਨੂੰ ਇੱਕ ਤਾਂ ਚਾਅ ਹੁੰਦਾ, ਇੱਕ ਅਜੇ ਚੜ੍ਹਦੀ ਵਰੇਸ ਦੇ ਗੱਭਰੂ ਹੁੰਦੇ ਆ ਕਿ ਚਲੋ ਅਸੀਂ ਸਰਕਾਰੀ ਨੌਕਰੀ ਲੱਗ ਜਾਂਦੇ ਆ, ਥੋੜੇ ਬਾਲੇ ਪੈਸੇ ਦੇਣੇ ਵੀ ਪਏ ਤਾਂ ਕੋਈ ਗੱਲ ਨਹੀਂ। ਇਹ ਮਾਈਂਡਸੈਟ ਸਾਡੇ ਨੌਜਵਾਨਾਂ ਦਾ ਇੰਜ ਹੀ ਬਣਿਆ, ਚਾਹੇ ਮਰਜ਼ੀ ਜਿਹੜਾ ਮਰਜ਼ੀ ਸਟੇਟ ਦਾ ਨੌਜਵਾਨ ਕਿਉਂ ਨਾ ਹੋਵੇ। ਤਾਂ ਉਸੇ ਤਰੀਕੇ ਦੇ ਨਾਲ ਹੀ ਇਸ ਨੌਜਵਾਨ ਦੇ ਨਾਲ ਠੱਗੀ ਹੋਈ ਹੈ। ਨੌਜਵਾਨ ਤੋਂ ਦੋ ਲੱਖ ਤੀਹ ਹਜ਼ਾਰ ਰੁਪਈਆ ਲੈ ਲਿਆ ਔਰ ਰਾਤੋਂ ਰਾਤ ਉਹਨੂੰ ਆਈਪੀਐਸ ਦੀ ਵਰਦੀ ਸਮਾ ਕੇ ਗਲੇ ਪਵਾ ਕੇ ਤੇ ਉਹਨੂੰ ਵੱਡਾ ਅਫਸਰ ਬਣਾਤਾ। ਪਰ ਜਦੋਂ ਪੁਲਿਸ ਨੂੰ ਪਤਾ ਲੱਗਿਆ ਤੇ ਪੂਰੇ ਇਹਦਾ ਫਰਾਡ ਬਾਜੀ ਦਾ ਉਦੋਂ ਖੁਲਾਸਾ ਹੋਇਆ ਤਾਂ ਖੁਦ ਲੋਕਾਂ ਦੇ, ਉਸ ਪੀੜਤ ਦੇ ਮਾਂ ਦੇ ਔਰ ਖੁਦ ਜਿਹੜਾ ਭਰਤੀ ਹੋਇਆ ਨੌਜਵਾਨ ਉਹਦੇ ਵੀ ਹੋਸ਼ ਉੱਡ ਗਏ ਕਿ ਮੇਰੇ ਨਾਲ ਇਸ ਤਰੀਕੇ ਦਾ ਫਰਾਡ ਜਿਹੜਾ ਆ ਉਹ ਕੀਤਾ ਗਿਆ। ਤਾਂ ਇਸ ਤਰੀਕੇ ਦੇ ਫਰਾਡ ਤੋਂ ਤੁਹਾਡੇ ਗੜੀ ਬੇਨਤੀ ਹੈ ਕਿ ਬਚਿਆ ਜਾਵੇ। ਮਿਹਨਤ ਤੋਂ ਇਲਾਵਾ ਇੱਥੇ ਦੂਜਾ ਕੋਈ ਸ਼ਾਰਟਕਟ ਨਹੀਂ ਜੇ। ਜਿੰਨੀ ਮਿਹਨਤ ਕਰ ਲਓਗੇ, ਜਿੰਨੀ ਪੜ੍ਹਾਈ ਕਰ ਲਓਗੇ, ਉਹ ਤੁਹਾਡੇ ਕੰਮ ਆਉਣੀ ਹੈ। ਮਿਹਨਤ ਕਰਕੇ ਭਾਵੇਂ ਜਿਹੜੇ ਮਰਜ਼ੀ ਅਫਸਰ ਬਣ ਜਾਓ, ਪਰ ਸ਼ਾਰਟਕਟ ਪੈਸਿਆਂ ਦੇ ਸਿਰ ਤੇ ਤੁਹਾਡੇ ਕੋਲੇ।